ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੁਰਬਾਣੀ ਦੇ ਇੱਕ ਅਹਿਮ ਵਿਚਾਰ ਮਾਇਆ ਦਾ ਮੋਹ ਤੇ ਮਨ ਦੀ ਲਗਨ ਬਾਰੇ ਗੱਲ ਕਰਾਂਗੇ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਇਹ ਦੁਨੀਆ ਇੱਕ ਸੁਪਨੇ ਵਰਗੀ ਹੈ। ਅਸੀਂ ਮਾਇਆ ਦੇ ਮੋਹ ਵਿੱਚ ਫਸ ਕੇ ਅਸਲੀ ਮੰਜ਼ਿਲ ਭੁੱਲ ਜਾਂਦੇ ਹਾਂ। ਮਾਇਆ ਕੀ ਹੈ? ਗੁਰੂ ਸਾਹਿਬ ਕਹਿੰਦੇ ਹਨ ਕਿ ਮਾਇਆ ਦਾ ਅਰਥ ਸਿਰਫ ਪੈਸਾ ਨਹੀਂ, ਇਹ ਇੱਜ਼ਤ, ਸ਼ੋਹਰਤ, ਧਨ ਦੌਲਤ, ਘਰ, ਦੁਕਾਨ, ਰਿਸ਼ਤੇ। ਜਦੋਂ ਇਹ ਸਾਡੀ ਜ਼ਿੰਦਗੀ ਦਾ ਮਕਸਦ ਬਣ ਜਾਂਦੇ ਹਨ, ਇਹ ਮਾਇਆ ਦਾ ਮੋਹ ਹੈ। ਮਨ ਦੀ ਲਗਨ ਕਿੱਥੇ ਹੈ? ਮਨੁੱਖ ਦਾ ਮਨ ਹਮੇਸ਼ਾ ਕਿਸੇ ਨਾ ਕਿਸੇ ਚੀਜ਼ ਨਾਲ ਲੱਗਾ ਰਹਿੰਦਾ ਹੈ। ਜੇ ਮਨ ਮਾਇਆ ਨਾਲ ਜੁੜ ਗਿਆ ਤਾਂ ਚਿੰਤਾ, ਤਣਾਅ, ਲਾਲਚ ਤੇ ਦੁੱਖ ਮਿਲਦੇ ਹਨ। ਜੇ ਮਨ ਗੁਰਬਾਣੀ, ਨਾਮ ਤੇ ਸਿਮਰਨ ਨਾਲ ਜੁੜ ਗਿਆ ਤਾਂ ਸ਼ਾਂਤੀ, ਸੁੱਖ ਤੇ ਵਾਹਿਗੁਰੂ ਦੀ ਬਖਸ਼ਿਸ਼ ਮਿਲਦੀ ਹੈ। ਉਦਾਹਰਨ ਤੌਰ ਤੇ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਧਨਵਾਨ ਬੰਦਾ ਸੀ ਜਿਸ ਕੋਲ ਸਭ ਕੁਝ ਸੀ, ਸੋਨੇ ਦੇ ਮਹਿਲ, ਸੇਵਕ, ਦੌਲਤ। ਫਿਰ ਵੀ ਉਸਦਾ ਮਨ ਕਦੇ ਸ਼ਾਂਤ ਨਾ ਹੋਇਆ। ਦੂਜੇ ਪਾਸੇ ਇੱਕ ਗਰੀਬ ਕਿਸਾਨ ਸੀ ਜੋ ਰੋਟੀ ਕੱਪੜੇ ਨਾਲ ਗੁਰੂ ਦਾ ਨਾਮ ਜਪਦਾ ਸੀ। ਉਸ ਦੇ ਘਰ ਵਿੱਚ ਮਾਇਆ ਨਹੀਂ ਸੀ, ਪਰ ਮਨ ਦੀ ਲਗਨ ਵਾਹਿਗੁਰੂ ਨਾਲ ਸੀ, ਇਸ ਲਈ ਉਹ ਹਮੇਸ਼ਾ ਸੁਖੀ ਸੀ। ਇਸ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ, ਮਾਇਆ ਨਾਲ ਨਹੀਂ, ਸਿਮਰਨ ਤੇ ਭਗਤੀ ਨਾਲ ਸੁੱਖ ਮਿਲਦਾ ਹੈ। ਅਸਲੀ ਧਨ ਕਿਹੜਾ ਹੈ? ਗੁਰੂ ਸਾਹਿਬ ਕਹਿੰਦੇ ਹਨ, ਧਨ ਦੌਲਤ ਨਾਲੋਂ ਵੱਡਾ ਧਨ ਨਾਮ ਧਨ ਹੈ। ਇਹੀ ਇੱਕ ਧਨ ਹੈ ਜੋ ਸਾਡੇ ਨਾਲ ਅਖੀਰਲੇ ਸਮੇਂ ਵੀ ਜਾਂਦਾ ਹੈ। ਆਓ ਜੀ, ਅਸੀਂ ਵੀ ਆਪਣਾ ਮਨ ਗੁਰਬਾਣੀ ਨਾਲ ਜੋੜੀਏ, ਮਾਇਆ ਦੇ ਮੋਹ ਤੋਂ ਬਚ ਕੇ ਮਨ ਦੀ ਲਗਨ ਵਾਹਿਗੁਰੂ ਨਾਲ ਲਾਈਏ, ਤਾਂ ਇਹ ਸਾਡੀ ਜ਼ਿੰਦਗੀ ਦਾ ਅਸਲੀ ਮਕਸਦ ਪੂਰਾ ਹੋਵੇਗਾ ਤੇ ਅਸੀਂ ਅੰਦਰੋਂ ਸੁੱਖ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।